ਬੜੀ ਅਫਸੋਸ ਦੀ ਗੱਲ ਹੈ, ਕੱਲ੍ਹ ਸਤਾਰਾਂ ਰੁੱਖ ਸਿਵਲ ਹਸਪੀਟਲ ਸੰਗਰੂਰ 'ਚ ਕੱਟੇ ਗਏ ਔਰ ਉਹਨਾਂ 'ਚ ਪੁਰਾਣੇ ਪਿੱਪਲ ਦੇ ਪੇੜ ਵੀ ਸੀ। ਜਦੋਂ ਮੈਂ ਉੱਥੇ ਗਵਰਨਮੈਂਟ ਅਫੀਸ਼ੀਅਲਸ ਤੋਂ ਜਾਣਕਾਰੀ ਲਿੱਤੀ, ਉਹ ਕਹਿੰਦੇ ਜੀ ਐਸਡੀਐਮ ਸਾਹਿਬ ਨੇ ਮਿੰਟਸ ਆਫ the meeting 'ਚ ਸਾਨੂੰ ਗੋ ਅਹੈਡ ਦਿੱਤਾ ਹੈ। ਉਹ ਹੈਗੇ ਚੇਅਰਮੈਨ ਇਸ ਕਮੇਟੀ ਦੇ, ਇਹ ਬਿਲਡਿੰਗ ਜਿੱਥੇ ਬਣਨੀ ਹੈਗੀ। ਜਦੋਂ ਮੈਂ ਅੱਗੇ ਪਤ- ਮੈਂ ਕਿਹਾ ਜੀ ਰੁੱਖਾਂ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ? ਉਹ ਕਹਿੰਦੇ ਜੀ ਬਸ ਉਹ ਮਿੰਟਸ ਆਫ the meeting ਅਸੀਂ ਫੋਲੋ ਕਰ ਰਹੇ ਹਾਂ। ਫਿਰ ਮੈਂ ਐਕਸੀਅਨ ਅਜੇ ਗਰਗ ਦੇ ਬਾਰੇ ਟਰਾਈ ਕੀਤਾ ਫੋਨ ਕਰਨ, ਉਹਨਾਂ ਨੇ ਚੱਕਿਆ ਨਹੀਂ। ਇਹ ਐਕਚੁਅਲੀ ਪੀਡਬਲਯੂਡੀ ਦੇ ਐਕਸੀਅਨ ਅਜੇ ਗਰਗ ਪਹਿਲਾਂ ਤੇ ਐਸਡੀਓ ਸੀ। ਇਹਨਾਂ ਨੂੰ ਕਾਨੂੰਨ ਉਲੰਘਣਾ ਕਰਨ ਦੀ ਪੁਰਾਣੀ ਆਦਤ ਹੈਗੀ, ਕਿਉਂਕਿ ਪਹਿਲਾਂ ਵੀ ਟੈਲੀਫੋਨ ਐਕਸਚੇਂਜ ਰੋਡ ਸਾਡੇ ਜਿੱਥੇ ਰੈਜ਼ੀਡੈਂਸ ਹੈਗਾ, ਉੱਥੇ ਦਰਖਤ ਕੱਟਣ ਲੱਗੇ ਸੀ ਇਹ। ਸਾਨੂੰ ਐਨਜੀਟੀ ਤੋਂ ਡਾਇਰੈਕਸ਼ਨ ਲੈਣੇ ਪਏ ਤਾਂ ਸਾਡੇ ਬਚੇ। ਫਿਰ ਕਾਲੀ ਦੇਵੀ ਮੰਦਰ ਰੋਡ ਤੇ ਉੱਥੇ ਰੁੱਖ ਕੱਟੇ, ਫਿਰ ਸਾਨੂੰ ਦੁਬਾਰਾ ਐਨਜੀਟੀ ਜਾਣਾ ਪਿਆ। ਐਨਜੀਟੀ ਨੇ ਲੋਕਲ ਕੋਰਟਸ ਨੂੰ ਡਾਇਰੈਕਸ਼ਨ ਦਿੱਤੀ ਹੈ to look into the matter. Presently A D J ਸਾਹਿਬ ਦੇ ਕੋਰਟ 'ਚ ਪੈਂਡਿੰਗ ਹੈਗਾ ਕੇਸ। ਫਿਰ ਅਸੀਂ ਹਾਈ ਕੋਰਟ ਇੱਕ ਹੋਰ ਕੇਸ ਪਾਇਆ ਸੀ ਜਿਹਦੇ 'ਚ ਸਟੇ ਹੈਗੀ ਦਰਖਤਾਂ ਦੇ ਕੱਟਣ ਤੇ। ਉਸ ਤੇ ਸਟੇ ਦੇ ਬਾਵਜੂਦ ਇਹ ਰੁੱਖ ਹੁਣ ਫੇਰ ਕੱਟੇ ਗਏ। ਇਸ ਚੀਜ਼ ਦਾ ਇਹਦੀ ਡੀਟੇਲ ਚ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਅਸੀਂ ਰੈਪਰੈਜ਼ੈਂਟੇਸ਼ਨ ਦੇਵਾਂਗੇ। ਔਰ ਮੈਂ ਕਹਿਣਾ ਚਾਹੁੰਦੀ ਹਾਂ, ਐਸਡੀਐਮ ਸਾਹਿਬ ਐਗਜ਼ੀਕਿਊਟਿਵ ਐਡਮਿਨਿਸਟ੍ਰੇਟਰ ਵੀ ਹੈਗੇ ਮਿਊਨਿਸਪਲ ਕਮੇਟੀ ਦੇ, since he is the executive magistrate of the city, ਤੇ ਇਹ ਮੈਂਡੇਟਰੀ ਹੈਗਾ ਵੀ ਮਿਊਨਿਸਪਲ ਕਮੇਟੀ ਤੋਂ ਨਕਸ਼ਾ ਪਾਸ ਕਰਾਉਣ ਦਾ। ਔਰ ਉਹ ਉਦਾਹਰਨ ਹੈਗਾ, ਪੀਐਸਪੀਸੀਐਲ ਵੀ ਆਫਿਸ ਕੰਪਲੈਕਸ ਬਣਾ ਰਿਹਾ ਹੈ, ਉਹਨਾਂ ਨੇ ਵੀ ਨਕਸ਼ਾ ਪਾਸ ਕਰਾਇਆ ਹੈ, ਜੋ ਫੀਸ ਡਿਊ ਹੈਗੀ ਉਹ ਭਰ ਕੇ, ਸੈਂਕਸ਼ਨ ਲੈਟਰ ਲੈ ਕੇ ਫਿਰ ਕੰਸਟਰਕਸ਼ਨ ਸ਼ੁਰੂ ਕੀਤੀ ਹੈ। ਜੇ ਉਹਨਾਂ ਨੇ ਕੀਤਾ ਹੈ, ਫਿਰ ਬਾਕੀ ਡਿਪਾਰਟਮੈਂਟਸ ਕਿਉਂ ਨਹੀਂ ਕਰ ਰਹੇ? It is mandatory for everyone to follow the Punjab Municipal Building Bylaws, ਜਿਹੜਾ ਸੰਗਰੂਰ ਪੀਡਬਲਯੂਡੀ ਨਹੀਂ ਕਰ ਰਿਹਾ। ਅਸੀਂ ਰੈਪਰੈਜ਼ੈਂਟੇਸ਼ਨ ਦੇ ਰਹੇ ਹਾਂ ਤੇ we request that the guilty should be taken to task.